ਸਭ ਤੋਂ ਵੱਡੀ ਬੇਨਤੀ ਇਹ ਹੈ ਕਿ ਜੋ ਹਾਲ ਸ਼੍ਰੋਮਣੀ ਅਕਾਲੀ ਦਲ ਦਾ, ਜਿਹਦਾ ਜਨਮ ਉੱਨੀ ਸੌ ਵੀਹ ਵਿੱਚ ਹੋਇਆ, ਅੱਜ ਸਿੱਖ ਪੰਥ, ਪਤਾ ਨਹੀਂ ਪੰਜਾਬ ਦੇ ਰਾਜਨੀਤਿਕ ਲੋਕਾਂ ਨੂੰ ਕੋਈ ਚਿੰਤਾ ਹੈ ਜਾਂ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਦੀ, ਪਰ ਸਾਰੀ ਦੁਨੀਆ ਭਰ ਦੇ ਵਾਸਤੇ ਇਸ ਲੋਕਾਂ ਨੂੰ, ਸਿੱਖਾਂ ਨੂੰ ਬੜੀ ਚਿੰਤਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹਦੀ ਉੱਨੀ ਸੌ ਵੀਹ ਵਿੱਚ ਸਥਾਪਨਾ ਹੋਈ ਤੇ ਮਾਸਟਰ ਤਾਰਾ ਸਿੰਘ ਉੱਨੀ ਸੌ ਇੱਕੀ ਵਿੱਚ ਉਹਨਾਂ ਨੂੰ ਰਿਲੀਜ਼ ਕੀਤਾ, ਨੀਂਹ ਰੱਖੀ ਗਈ ਉੱਨੀ ਸੌ ਇੱਕੀ ਦੇ ਵਿੱਚ, ਤੇ ਜਦੋਂ ਉੱਨੀ ਸੌ ਛੱਤੀ ਪੈਂਤੀ ਵਿੱਚ ਇਲੈਕਸ਼ਨ ਹੋਇਆ ਤੇ ਮੁਸਲਿਮ ਲੀਗ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਇਲੈਕਸ਼ਨ 'ਚ ਉਤਰਿਆ, ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਇਕੱਠਾ ਦੇਸ਼ ਸੀ। ਉਸ ਵਕਤ ਪੰਜਾਬ ਦੇ ਵਿੱਚੋਂ ਦਸ ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀ ਨਵੀਂ ਪਾਰਟੀ ਹੁੰਦਿਆਂ ਬਹੁਤ ਵੱਡਾ ਮਾਰਕਾ ਮਾਰਿਆ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਚਾਰ ਵਾਰ ਤੋਂ ਵੱਧ ਰਾਜ ਸੱਤਾ 'ਚ ਰਹੇ, ਪਰ ਅੱਜ ਹਾਲਾਤ ਜੋ ਬਣ ਗਏ ਨੇ, ਇੱਕ ਨਵੀਂ ਨਵੀਂ ਬਣੀ ਪਾਰਟੀ, ਇੱਕ ਖੇਤਰੀ ਪਾਰਟੀ ਅੱਜ ਪੰਜਾਬ ਵਿੱਚ ਰਾਜ ਕਰ ਰਹੀ ਹੈ ਤੇ ਉਹ ਵੀ ਬੜੀ ਵੱਡੀ ਜਿੱਤ ਪ੍ਰਾਪਤ ਕਰਕੇ। ਚਿੰਤਾ ਦਾ ਵਿਸ਼ਾ ਹੈ ਸਿੱਖ ਕੌਮ ਨੂੰ ਸੋਚਣ ਦਾ, ਖਾਲਸਾ ਪੰਥ ਨੂੰ ਸੋਚਣ ਦਾ। ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੋਵੇ ਜਿਹੜੀ ਸਿੱਖਾਂ ਦੀ ਰਹਿਨੁਮਾਈ ਰਾਜਨੀਤਿਕ ਪਾਰਟੀ ਹੋਵੇ, ਜਿਹੜੀ ਚਾਰ ਪੰਜ ਵਾਰੀ ਮੁੱਖ ਮੰਤਰੀ ਦਾ ਰਾਜ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦੀ ਹਾਲਾਤ ਇਹ ਹੋ ਜਾਏ ਕਿ ਇੱਕ ਜਾਂ ਦੋ ਜਾਂ ਤਿੰਨ ਆਪਣੇ ਐਮਐਲਏ ਜਿਤਾ ਸਕੇ ਇੱਕ ਸੌ ਸਤਾਰਾਂ ਵਾਲਿਆਂ ਚੋਂ। ਪਤਾ ਨਹੀਂ ਪੰਜਾਬ ਦੇ ਲੀਡਰ ਇਹ ਗੱਲ ਸੋਚਦੇ ਨੇ ਕਿ ਨਹੀਂ ਸੋਚਦੇ, ਪਰ ਬਾਹਰ ਬੈਠੇ ਸਾਰੇ ਹਿੰਦੁਸਤਾਨ ਪੰਜਾਬ ਨੂੰ ਛੱਡ ਕੇ ਸਾਰੇ ਸਿੱਖ ਬਹੁਤ ਚਿੰਤਿਤ ਨੇ। ਅਸੀਂ ਜਿੱਥੇ ਮਾਂ ਬੋਲੀ ਪੰਜਾਬੀ ਦੀ ਗੱਲ ਕਰਦੇ ਹਾਂ ਕਿ ਸਾਡੇ ਨੈਸ਼ਨਲ ਦੀ ਭਾਸ਼ਾ ਪੰਜਾਬੀ ਮਾਂ ਬੋਲੀ ਹੋਣੀ ਚਾਹੀਦੀ ਹੈ, ਸਾਡੀ ਇੰਟਰਨੈਸ਼ਨਲ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਹੈ, ਪਰ ਜਿਹੜੀ ਸਾਡੀ ਪੰਜਾਬੀ ਪਾਰਟੀ ਹੈ ਜਿਹਦਾ ਸ਼੍ਰੋਮਣੀ ਅਕਾਲੀ ਦਲ ਨਾਂ ਹੈ, ਤੇ ਉਹਦੇ ਅੱਜ ਇਹ ਹਾਲਾਤ ਹੋ ਗਏ ਕਿ ਉਹਨਾਂ ਨੂੰ ਆਪੋਜੀਸ਼ਨ ਵਿੱਚ ਵੀ ਜਗ੍ਹਾ ਨਹੀਂ ਮਿਲ ਰਹੀ ਵਿਧਾਨ ਸਭਾ 'ਚ ਬਹਿਸ ਕਰਨ ਵਾਸਤੇ। ਇਸ ਤੋਂ ਮੈਂ ਸਮਝਦਾ ਹਾਂ ਮੰਦਭਾਗੇ ਦਿਨ ਸਿੱਖ ਕੌਮ ਵਾਸਤੇ ਨਹੀਂ ਹੋ ਸਕਦੇ। ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਡਲੇ ਮਲੇ ਹੈ। ਸਾਡੇ ਛੇਵੇਂ ਪਾਤਸ਼ਾਹ ਨੇ ਰਾਜ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਹੈ ਧਰਮ ਚਲਾਉਣ ਵਾਸਤੇ, ਤੇ ਹਮੇਸ਼ਾ ਭਾਵੇਂ ਔਰੰਗਜ਼ੇਬ ਰਿਹਾ ਹੋਵੇ, ਭਾਵੇਂ ਜਿੱਡੇ ਮਰਜ਼ੀ ਜ਼ਾਲਮ ਰਹੇ ਹੋਣ, ਹਮੇਸ਼ਾ ਧਰਮ ਦੀ ਰਾਖੀ ਰਾਜ ਕਰਦੇ ਹੁੰਦੇ ਨੇ। ਜੇ ਰਾਜ ਨਹੀਂ ਤੇ ਧਰਮ ਦੀ ਰੱਖਿਆ ਨਹੀਂ ਹੋ।